ਸਾਡੀ ਇੱਕ ਰਵਾਇਤ ਆ, ਖਾਲਸਾ ਕਹਿੰਦਾ ਵੀ ਜਿਹੜਾ ਸਿੰਘ ਜਾਗਦਾ ਚੜ੍ਹਦੀ ਕਲਾ ਦਾ ਹੈਗਾ ਉਹ ਉਹ ਹਰੂ ਜ਼ਰੂਰ ਹੋਲੇ ਮਹੱਲੇ ਤੇ ਆਊ, ਜਿਹੜਾ ਮਰ ਗਿਆ ਫਿਰ ਉਹ ਹੋਲੇ ਤੇ ਮਹੱਲੇ ਤੇ ਆਉਂਦੇ। ਇਸ ਕਰਕੇ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਨੇ, ਜਿਉਂਦੇ ਸਿੰਘ ਨੇ, ਤਿਆਰ ਬਰ ਤਿਆਰ ਨੇ, ਉਹੀ ਖਾਲਸੇ ਦੇ ਹੋਲੇ ਮਹੱਲੇ ਵਿੱਚ ਸ਼ਾਮਲ ਹੁੰਦੇ ਨੇ। ਔਰਨ ਕੀ ਹੋਲੀ ਮਮ ਹੋਲਾ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ ਦੇ ਮਹਾਨ ਵਾਕਾਂ ਅਨੁਸਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਵਰੋਸਾਇਆ ਹੋਇਆ Khalsa panth ਸਤਿਗੁਰੂ ਮਹਾਰਾਜ ਜੀਆਂ ਦੇ ਦਿੱਤੀ ਹੋਈ ਮਰਜ਼ਾਦਾ ਨੂੰ ਅੱਜ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੋਲਾ ਮਹੱਲਾ ਬੁੱਢਾ ਦਲ ਦੀ ਛਾਉਣੀ ਦੇ ਵਿੱਚੋਂ ਸਮੂਹ ਤਰਨੇ ਦਲ, ਅਰਬਾਂ ਖਰਬਾਂ ਤਰਨਾ ਦਲ, ਦਸ਼ਮੇਸ਼ ਤਰਨਾ ਦਲ, ਚਮਕੌਰ ਸਾਹਿਬ ਤਰਨਾ, ਸਾਰੇ ਤਰਨਾ ਦਲਾਂ ਨੇ ਅਰਦਾਸਾਂ ਬੇਨਤੀਆਂ ਕਰਕੇ ਜਿਹੜਾ ਮਹੱਲਾ ਆਰੰਭ ਕੀਤਾ ਧੌਂਸਿਆਂ ਨਗਾਰਿਆਂ ਦੀ ਤਾਬਿਆ। ਇਹ ਮਹੱਲਾ ਕੇਸਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ, ਹੋਰ ਗੁਰੂ ਘਰਾਂ ਦੇ ਦਰਸ਼ਨ ਕਰਦਾ ਹੋਇਆ ਸਟੇਡੀਅਮ ਦੇ ਵਿੱਚ ਪਹੁੰਚ ਕੇ ਉੱਥੇ ਜੰਗਜੂ ਕਰਤੱਵ ਦਿਖਾਏ ਜਾਣਗੇ। ਘੋੜ ਸਵਾਰ ਦੋ ਦੋ ਘੋੜਿਆਂ ਤੇ ਚੜ੍ਹ ਕੇ, ਚਾਰ ਚਾਰ ਘੋੜਿਆਂ ਤੇ, ਅੱਠ ਅੱਠ ਘੋੜਿਆਂ ਤੇ ਚੜ੍ਹ ਕੇ ਜਿਹੜੇ ਜੰਗਜੂ ਕਰਤੱਵ ਦਿਖਾਉਣਗੇ। ਨੇਜੇਬਾਜ਼ੀ ਵੀ ਹੋਵੇਗੀ, ਗੱਤਕਾ ਬਾਜ਼ੀ ਵੀ ਹੋਵੇਗੀ ਜੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਿਹੜਾ ਖਾਲਸੇ ਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਬਖਸ਼ਿਆ। ਅੱਜ ਪੂਰਾ Khalsa panth ਜਿਹੜਾ ਹੈਗਾ ਉਹ ਠਾਠਾਂ ਮਾਰਦਾ ਜਾਹੋ ਜਲਾਲ ਦੇ ਨਾਲ Anandpur ਸਾਹਿਬ ਦੀ ਧਰਤੀ ਤੇ ਪਹੁੰਚਿਆ ਹੋਇਆ। ਮਾਹੀ ਮੇਰੇ ਦੀ ਸੋਨੇ ਦੀ ਕਲਗੀ ਵਿੱਚ ਮੂੰਹ ਦਿਖਦਾ, ਜਿੱਧਰ ਦੇਖਾਂ ਸਤਿਗੁਰੂ ਜੀ ਉਧਰ ਤੂੰ ਹੀ ਤੂੰ, ਤੂੰ ਹੀ ਤੂੰ ਦਿਸਦਾ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਰੇ ਪਾਸੇ ਖਾਲਸੇ ਪੰਥ ਦੇ ਰੂਪ ਦੇ ਵਿੱਚ ਜਿਹੜੇ ਦਰਦਾਰੇ ਦੇ ਰਹੇ ਨੇ। ਜਥੇਦਾਰ ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ ਉਹ ਵੀ ਘੋੜੇ ਤੇ ਸਵਾਰ ਨੇ। ਫੌਜਾਂ ਲਾਡਲੀਆਂ ਜਿਹੜੀਆਂ ਘੋੜਿਆਂ ਦੇ ਸਵਾਰ ਹੋ ਕੇ ਸੰਗਤ ਨੂੰ ਆਪਣੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਜੌਹਰ ਦਿਖਾਉਣ ਵਾਸਤੇ ਤਿਆਰ ਬਰ ਤਿਆਰ ਜਾ ਰਹੀਆਂ ਨੇ। ਦੇਖੋ, ਜਿਹੜੇ ਸਾਡੇ ਵੀਰ ਚਲੇ ਗਏ ਬਾਹਰੇ, ਉਹ ਵੀ ਇੱਕ ਦਿਨ ਆਉਣਗੇ। ਇਹ ਸਾਡਾ ਪੰਜਾਬ ਆ, ਗੁਰਾਂ ਦੇ ਨਾਮ ਤੇ ਵੱਸਦਾ। ਜਿਹੜੇ ਵਿਦੇਸ਼ ਦੇ ਵਿੱਚ ਸਾਡੀ ਸਿੱਖੀ ਦੇ ਨਾਲ ਜੁੜੇ ਹੋਏ ਨੇ ਵਿਦੇਸ਼ੀ ਵੀਰ, ਉਹ ਵੀ ਆ ਕੇ ਹੋਲੇ ਮਹੱਲੇ ਦੇ ਉੱਤੇ ਦਰਸ਼ਨ ਕਰਦੇ ਨੇ। ਸਾਡੀ ਇੱਕ ਰਵਾਇਤ ਆ, ਖਾਲਸਾ ਕਹਿੰਦਾ ਵੀ ਜਿਹੜਾ ਸਿੰਘ ਜਾਗਦਾ ਚੜ੍ਹਦੀ ਕਲਾ ਦਾ ਹੈਗਾ ਉਹ ਉਹ ਹਰੂ ਜ਼ਰੂਰ ਹੋਲੇ ਮਹੱਲੇ ਤੇ ਆਊ, ਜਿਹੜਾ ਮਰ ਗਿਆ ਫਿਰ ਉਹ ਹੋਲੇ ਤੇ ਮਹੱਲੇ ਤੇ ਆਉਂਦੇ। ਇਸ ਕਰਕੇ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਨੇ, ਜਿਉਂਦੇ ਸਿੰਘ ਨੇ, ਤਿਆਰ ਬਰ ਤਿਆਰ ਨੇ, ਉਹੀ ਖਾਲਸੇ ਦੇ ਹੋਲੇ ਮਹੱਲੇ ਵਿੱਚ ਸ਼ਾਮਲ ਹੁੰਦੇ ਨੇ। ਮੈਂ ਜਿਹੜੀਆਂ ਵਿਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨਾਂ ਨੂੰ, ਆਓ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ Anandpur ਸਾਹਿਬ ਸਾਨੂੰ ਖਾਂਡੇ ਵਾਟੇ ਦਾ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਆਪਾਂ ਨੇ ਸਾਰਿਆਂ ਨੇ ਸਿੰਘ ਸਜਣਾ, ਗੁਰੂ ਵਾਲੇ ਬਣਨਾ, ਬਾਣੀ ਬਾਣੀ ਦੇ ਧਾਰਨੀ ਹੋਣਾ। ਸਤਿਗੁਰੂ ਕਿਰਪਾ ਕਰਨ ਸਾਡਾ ਪੰਜਾਬ ਇਸੇ ਤਰ੍ਹਾਂ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਸਾਡਾ ਅਣਖ ਤੇ ਜਦੋਂ ਹੋਂਦ ਦਾ ਮਸਲਾ ਆ ਜਾਂਦਾ ਫਿਰ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ। ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਖਾਲਸਾ ਰਾਜ ਲਿਆਉਣ ਵਾਸਤੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਸਾਰੇ ਦਲ ਪੰਥਾਂ ਵੱਲੋਂ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਤੇ ਸਮੁੱਚੇ ਪੰਥ ਖਾਲਸਾ ਜੀ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਹੋਲੇ ਮਹੱਲੇ ਦਿੰਦੇ ਹਾਂ ਜੀ।